ਲੈ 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 ਆ ਲੈ,
ਹੱਥ ਕਰੋ, ਹੱਥ ਕਰੋ।
ਚਾਹੇ ਸੂਟ ਲੈ ਲਿਓ, ਚਾਹੇ ਕੋਲ ਰੱਖ ਲਿਓ।
ਤੇ ਜੇ ਤਾਂ ਸੱਸ ਆਲੂ ਕੱਟ ਕੇ ਦੇਣ ਦੀ ਠੀਕ ਆ, ਜੇ ਨਹੀਂ ਕੱਟ ਕੇ ਦਿੰਦੀ ਤੇ ਡਾਂਗ ਲਓ ਚੱਕ ਤੇ ਸੱਸ ਦੁਆਲੇ ਹੋ ਜਾਓ। ਤੇ ਜੇ।
ਆ ਵੀ ਘਰਾਂ 'ਚ ਪਾਣੀ ਵੜ ਜਾਣਾ ਜਿਸ ਹਿਸਾਬ ਨਾਲ ਪਾਣੀ ਆ ਗਿਆ।
ਹਾਂ, ਉਹਦਾ ਕੁਛ ਨਹੀਂ ਹੁੰਦਾ। ਉਹ ਜੋ ਮੰਮਾ ਨੂੰ ਪਤਾ ਨਹੀਂ ਆ, ਜੇ ਮੰਮਾ ਨੂੰ ਦੱਸਤਾ ਨਾ, ਮੰਮਾ ਨੇ ਕਹਿਣਾ ਮੰਮਾ ਨੇ ਕਹਿਣਾ ਮੀਂਹ ਵਾਲੇ ਦਿਨ ਨਹੀਂ ਜਾਣਾ ਕਰਨਾ ਕਿਤੇ। ਸੱਚੀ ਮੰਮਾ ਏਦਾਂ ਕਹਿ ਦਿੰਦੀ ਹੁੰਦੀ ਆ।
ਆਹ ਟੋਏ 'ਚ ਡਿੱਗਿਆ ਟਰੱਕ ਸਿੱਧਾ ਹੀ ਆ ਗਿਆ।
ਆਰੇ ਭਾਈ, ਪਹਾੜ ਆ ਗਏ ਯਾਰ ਸਾਰੇ ਜਾਣੇ। ਆਰੇ
ਉੱਤੇ ਪਾਣੀ ਪਾਣੀ ਹੋਇਆ ਹੁਣ।
ਕੱਲ ਸੜਕਾਂ ਪਾਣੀ ਆਣਗੀਆਂ ਹੋਈਆਂ। ਨਹਿਰ ਹੋ ਗਈ ਹੈ
ਬਹੁਤ ਪਾਣੀ ਆ ਵੀ ਘਰਾਂ 'ਚ ਪਾਣੀ ਵੜ ਜਾਣਾ ਜਿਸ ਹਿਸਾਬ ਨਾਲ ਪਾਣੀ ਆ ਗਿਆ। ਮੀਂਹ ਇੰਨਾ ਤੇਜ਼ ਆ, ਬਹੁਤ ਤੇਜ਼ ਮੀਂਹ ਆ ਵੀ, ਬਹੁਤ ਤੇਜ਼ ਮੀਂਹ ਆ।
ਵੀ ਕਿਤਨਾ ਤੇਜ਼ ਹੋ ਰਹਾ ਹੈ ਇੱਧਰ ਇਹਦੇ ਮਰ ਕਿਤਨਾ ਤੇਜ਼।
ਸੜਕਾਂ 'ਚ ਪਾਣੀ ਪਾਣੀ ਇਕੱਠਾ ਹੋਇਆ ਪਿਆ।
ਸੜਕਾਂ 'ਚ ਪਾਣੀ ਪਾਣੀ ਹੁੰਦੇ ਆ ਸੀਗਾ।
ਆਹ ਟੋਏ 'ਚ ਡਿੱਗਿਆ ਟਰੱਕ ਸਿੱਧਾ ਹੀ ਆ ਗਿਆ। ਆਹ ਟਰੱਕ ਸੀਗਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਅੱਜ ਝੱਲਮ ਝੱਲੀ ਪਾਉਣ ਲੱਗੀ ਆ ਜੀ ਰੋਲਾ। ਇਹਦੇ ਵੱਲ ਤੁਸੀਂ ਜੇ ਧਿਆਨ ਦੇਣਾ ਚਾਹੁੰਦੇ ਹੋ ਤਾਂ ਦੇ ਲਿਓ, ਨਹੀਂ ਤਾਂ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਨਾ ਧਿਆਨ ਦਿਓ। ਤੁਹਾਨੂੰ ਚੰਗੀ ਲੱਗਦੀ ਹੈ ਦੱਸਿਓ। ਦੱਸਿਓ ਚੰਗੀ ਲੱਗਦੀ ਤੁਹਾਨੂੰ? ਆਹ ਦੇ ਲਓ ਪਰੌਂਠਾ ਇਹਦੇ ਪਾਪਾ ਨੇ ਬਣਾਇਆ ਤੇ ਖਾਣ ਆਪੂ ਡਈ ਆ। ਆਹ ਦੇ, ਇੱਕ ਚੁੰਡੀ ਕੀਤੀ ਹੈ, ਕੀਤੀ ਨਹੀਂ। ਹਾਏ ਡਰਾਮੇ ਕਿੰਨੇ ਕਰਦੀ। ਇੱਕ ਚੁੰਡੀ ਕੀਤੀ ਹੈ, ਕੀਤੀ ਨਹੀਂ। ਹਾਂ, ਪਰੌਂਠੇ ਖਾਣ ਦੀ ਆ। ਜਿੱਥੇ ਆਪਣੇ ਖੜਦਾ ਖੜਦਾ ਹੋਰ ਨਹੀਂ। ਆਹ ਦੇਖੋ ਗਾਇਸ, ਮੇਰੇ ਪੈਨਸਲ ਹੀ ਹੋ ਗਈ। ਆਈ ਆਈ ਦੀਦੀ, ਆਈ ਪੈਨਸਲ ਹੀ ਹੋ ਗਈ। ਇਹ ਪਤਾ ਨਹੀਂ ਕਾਹਦੇ ਨਾਲ ਹੋ ਗਈ ਆ, ਪਰੌਂਠੇ ਖਾਣ ਨਾਲ ਹੋ ਗਈ। ਆਹ ਦੇਖੋ ਜੀ ਰੋਟੀ ਖਾਣ ਦਾ ਸਟਾਈਲ ਇਸ ਬੱਚੇ ਕਾ, ये ऐसी रोटी खाती है। ਹਾਏ ਓਏ, ਪਰੌਂਠਾ ਸਾਰਾ ਹੀ ਖਰਾਬ ਕਰਤਾ।
ਆ ਆ ਲੋ, ਰੋਟੀ ਖਾ ਕੇ ਫਿਰ ਨੱਚਦੀ ਆ, ਝਾਂਜਰਾਂ ਛਣਕਾਉਂਦੀ ਆਪਣੀ। ਸਹਿਜੂ ਵਿਚਾਰੀ ਨੇ ਝਾਂਜਰਾਂ ਪਾਈ ਨਹੀਂ ਹੋਈਆਂ, ਕਿਉਂਕਿ ਸਹਿਜੂ ਵਿਚਾਰੀ ਦੇ ਤਾਂ ਨਹੀਂ ਪਾ ਹੋਈਆਂ, ਉਹਦੇ ਕਰਕੇ ਉਹਦੇ ਸਕੂਲ ਲੱਗਦੇ ਆ ਨਾ, ਸਕੂਲੇ ਫਿਰ ਪਾਉਣ ਨਹੀਂ ਦਿੰਦੇ ਮੈਡਮ। ਆਏ ਪਾਪਾ ਦੀ ਚਾਹ ਉੱਧਰ ਪਈ ਆ, ਪਰੌਂਠਾ ਪਿਆ ਆ, ਇਹਨਾਂ ਨੇ ਹਾਲੇ ਤੱਕ ਆਉਣਾ ਨਹੀਂ ਜਿੰਨਾ ਚਿਰ ਪਰੌਂਠਾ ਚੰਗੀ ਤਰ੍ਹਾਂ ਠੰਡਾ ਨਹੀਂ ਹੁੰਦਾ, ਹਨਾ ਜੱਸੂ? ਜੱਸੂ ਨੂੰ ਪਸੰਦ ਆ ਗਿਆ ਪਰੌਂਠਾ, ਹੁਣ ਨਹੀਂ ਦਿੰਦੀ ਜੱਸੂ, ਉਹ ਰੱਖ ਲਿਆ ਪਲੇਟ। ਇਹਨੂੰ ਨਵਾਉਣਾ, ਨਵਾਏ ਗਿੱਲੀ ਕਰ ਕੱਪੜੇ ਸਾਰੇ ਖਰਾਬ ਕੀਤੇ ਆ। ਇਹ ਸਵਾਦ ਆ, ਸਵਾਦ ਆ, ਇਹ ਟੇਸਟੀ ਆ, ਜੰਮੀ। ਦੇਖ ਲਓ, ਇਹਨੇ ਆਪੇ ਹੀ ਖਾਧਾ ਜਿੰਨਾ ਵੀ ਖਾਧਾ ਨਾ, ਉਹ ਲਿਆ ਕੇ ਉਦੋਂ ਲੱਗੀ ਆ ਖਾਣ। ਇਹਨੂੰ ਲੱਗਿਆ ਖਰਾ ਮੇਰੇ ਲਈ ਬਣਾਇਆ ਆ, ਬਣਾਇਆ ਇਹਦੇ ਪਾਪਾ ਲਈ ਸੀ, ਤੇ ਉਦੋਂ ਦੀ ਖਾਈ ਜਾਂਦੀ ਆਪੇ ਤੋੜ ਤੋੜ ਕੇ। ਦੇਖਿਆ ਤੂੰ ਹੈ, ਉਹ ਆਪੇ ਖਾਧਾ ਨੀ ਪਰੌਂਠਾ, ਦੇਖ ਲਓ ਆਪੇ ਤੋੜ ਕੇ ਜਿੱਦਾਂ ਮਰਜ਼ੀ ਖਾਈ ਜਾਂਦੀ, ਇਹਨੂੰ ਪਸੰਦ ਆ ਗਿਆ। ਇਹ ਓਦਾਂ ਏਦਾਂ ਦੀ ਕੁੜੀ ਆ, ਇਹਨੂੰ ਖਿਲਾਉਣੀ ਨੀ ਪੈਂਦੀ ਰੋਟੀ, ਆਪੂ ਖਾਂਦੀ ਆ ਇਹ, ਚਾਹੇ ਦਾਲ ਨਾ ਹੋਵੇ, ਚਾਹੇ ਪਰੌਂਠਾ ਹੋਵੇ, ਜੋ ਮਰਜ਼ੀ ਹੋਵੇ, ਇਹਨੇ ਆਪੂ ਖਾਣਾ। ਇਹਨੂੰ ਏਦਾਂ ਬਣਾ ਦਿਆ ਕਰਾਂ ਹਨਾ, ਚਾਹੇ ਦਾਲ ਨੀ ਲੱਗਦੀ, ਏਦਾਂ ਖਾ ਤਾਂ ਲੈਂਦੀ। ਪਾਪਾ ਦੇ ਦੋ ਬਾਕੀ, ਬਾਕੀ ਪਾਪਾ ਨੂੰ ਦੇ ਦੋ, ਪਾਪਾ ਖਾ ਲਓ। ਦੇਖੀ ਦੇ ਹੱਸਦੀ ਵੀ ਆ, ਖਰਾਬ ਕਰਕੇ ਕਹਿੰਦੀ ਏਦਾਂ ਹੱਸਦੀ ਵੀ ਆ। ਤੇ ਪਾਪਾ ਖਾ ਲਓ, ਸਵਾਦ ਹੀ ਇਹ ਟੇਸਟੀ, ਜੰਮੀ ਜੰਮੀ। ਬਸ ਖਾ ਪੀ ਲਿਆ ਆ, ਹੁਣ ਸੁਸੂ ਕਰ ਲਿਆ ਆ, ਚਲੋ ਲੰਮੇ ਪੈ ਜਾਓ। ਆ ਏਦਾਂ ਕੰਮ ਨੀ, ਇਹ ਕੰਮ ਨੀ ਚੱਲਣੇ, ਸੈਰ ਕਰਕੇ ਆਓ ਬਾਹਰ ਜਾ ਕੇ, ਰੋਟੀ ਖਾ ਕੇ ਸੈਰ ਕਰੀਦੀ ਹੁੰਦੀ ਆ।
ਆ ਜਾ ਕਰਾਂ।
ਅਸੀਂ ਤਾਂ ਅਰਬੀ ਬਣਾਈ ਸੀ, ਮੈਂ ਤਾਂ ਉਹਨਾਂ ਰੋਟੀ ਖਾਧੀ, ਸਵਾਦ ਲੱਗੀ, ਰਾਤੀ ਵੀ ਬੜੀ ਸਵਾਦ ਲੱਗੀ, ਹੁਣ ਵੀ ਬੜੀ ਸਵਾਦ ਲੱਗੀ। ਉੱਠ ਕੇ ਖਾਈ ਦੀ ਪੁੱਤ ਰੋਟੀ, ਉੱਠ ਕੇ ਖਾ, ਉੱਠ ਕੇ ਬਹਿ ਕੇ ਖਾ। ਹਾਂ ਸ਼ਾਬਾਸ਼, ਏਦਾਂ ਬਹਿ ਕੇ ਖਾਈ ਦੀ ਆ। ਸਹਿਜ
ਮਾਂ ਕੀ ਕਰਦੇ ਪਏ ਆ? ਜਾਈ ਖਾਂਦੇ। ਹੂੰ
ਦਾਣੇ ਹੂੰ ਫੜਾ ਦੇ, ਪਹਿਲਾਂ ਦਾਣੇ ਖਾ ਲਾ।
ਕੀ ਹੋਇਆ?
ਪਿਆ ਜੀ ਬਾਹਰ ਕੰਬਲ ਤੇ ਆ ਜੱਸੂ ਦੇ ਪਏ ਆ ਦੋ ਗੁੱਡੇ ਛੁੱਡੇ, ਦੇਖਦਾ ਲੰਮੇ ਪਏ ਆ ਜੱਸੂ ਨੇ। ਆਪੂ ਮੈਡਮ ਸਾਹਿਬ ਸੁੱਤੇ ਆ, ਇੱਕ ਟੀਵੀ ਮੈਡਮ ਸਾਹਿਬ ਦੇਖਣ ਦੇ, ਇੱਕ ਸੁੱਤੇ ਆ। ਸਾਰੇ ਆ ਜਾ ਪੁੱਤ ਹੁਣ, ਆ ਜਾ ਆ ਜਾ ਜਲਦੀ ਆ। ਅੱਜ ਮੈਂ ਸੋਚਦੀ ਆ ਤੇ ਜਿਹੜੇ ਸਾਡੇ ਨਾ ਆਲੂ ਪੜਾਲੂ ਸੀ ਉਹ ਖਰਾਬ ਹੋਈ ਜਾਂਦੇ, ਤੇ ਅੱਜ ਬਣਾਵਾਂਗੇ ਆਪਾਂ ਆਲੂਆਂ ਦੀ ਸਬਜੀ। ਸਬਜੀ ਬਣਾਵਾਂਗੇ ਆਲੂਆਂ ਦੀ, ਮਤਲਬ ਕਿ ਸੁੱਕੀ ਸਬਜ਼ੀ ਬਣਾਵਾਂਗੇ ਆਲੂਆਂ ਦੀ। ਮੈਂ ਦੀਦੀ ਆ ਮੰਮੀ ਉਹ ਕਹਿੰਦੇ ਆਲੂ ਨਾ ਛਿੱਲ ਕੇ ਤਾਂ ਕੱਟ ਦੋ, ਕਿਉਂਕਿ ਆਲੂਆਂ ਲੱਗਣਾ ਟਾਈਮ, ਤੇ ਮੈਂ ਉਹਨੂੰ ਚੱਕਰ ਕੱਢ ਲੂੰਗੀ, ਆਟਾ ਉਟਾ ਗੁੰਨ ਲੂੰਗੀ। ਓਏ ਪਿਆਜ਼ ਵੀ ਲੈ ਲਓ, ਦੋ ਪਿਆਜ਼ ਪਾ ਲੈਂਦੇ ਆ। ਹੋਰ ਕੀ ਲੈਣਾ? ਕੋਲੀ, ਕੋਲੀ ਕਰਦ। ਅੱਜ ਆਪਾਂ ਬਣਾਵਾਂਗੇ ਆਲੂ ਦੀ ਸਬਜ਼ੀ। ਮੰਮੀ, ਮੰਮੀ, ਆਹ ਨਾ ਆਲੂ ਕਰ ਦੋ। ਇਹ ਸੁੱਕੀ ਸਬਜ਼ੀ ਬਣਾਉਣੀ ਆ, ਉਸ ਹਿਸਾਬ ਨਾਲ ਕਰ ਲਿਓ। ਉੱਠ ਉੱਠ ਤੂੰ ਵੀ, ਚੱਲ ਉੱਠ।
ਉੱਠ ਉੱਠ, ਛੇਤੀ ਉੱਠ।
ਮਤਲਬ ਕਿ ਸੁੱਕੀ ਸਬਜ਼ੀ ਬਣਾਉਣੀ, ਤਰੀ ਵਾਲੀ ਨਹੀਂ ਬਣਾਉਣੀ, ਉਸ ਹਿਸਾਬ ਨਾਲ।
ਕਿੱਥੇ ਕਿੱਥੇ ਆਲੂ?
ਹਾਂ, ਪਤਲੇ ਪਤਲੇ ਕਰ ਲਿਓ, ਸੁੱਕੇ ਆਲੂ ਬਣਾਉਣੇ। ਲੈ ਮੰਮੀ ਸਿਰ 'ਚ ਚੁੰਨੀ ਲੈ ਲਈ ਆ, ਸਿਰ 'ਚ ਚੁੰਨੀ ਲਈ ਲੈ, ਸੋਹਣੀ ਲੱਗਦੀ ਆ।
ਇਦਾਂ ਮੈਂ ਤੇ
ਲੈ ਲੈ
ਕੰਮ ਤਾਂ
ਲੈ ਆ ਲੈ,
ਅਰੇ ਇਹ ਮੇਰਾ ਮੂੰਹ ਨਿਕਲ ਲੱਗਦਾ ਅੱਗੇ ਨਿਕਲ
ਮੂੰਹ ਕੱਢਤਾ। ਆਹੋ ਆਹੋ, ਨਿੱਕਾ ਜਿਹਾ ਲੱਗਦਾ। ਏਦਾਂ ਰੱਖੋ, ਏਦਾਂ ਸੋਹਣੀ ਲੱਗਦੀ ਹਵਾ।
ਨਹੀਂ ਆ ਭਰਦਾ।
ਹਾਂ, ਏਦਾਂ ਸੋਹਣੀ ਲੱਗਦੀ। ਹਾਂ, ਇਹ ਚੁੰਨੀ ਲਈ ਕਿੰਨੀ ਸੋਹਣੀ ਲੱਗਦੀ। ਮੰਮੀ, ਚੁੰਨੀ ਲੈ ਕੇ ਰੱਖਿਆ ਕਰੋ।
ਨਹੀਂ ਨਾ ਕਹੀ
ਨਹੀਂ, ਸੋਹਣੀ ਲੱਗਦੀ ਓਦਾਂ ਨਾ।
ਮੂੰਹ ਭਰ ਲੱਗਦਾ ਇਦਾਂ।
ਹਾਂ ਹਾਂ।
ਫੁੱਲੀਆਂ ਪਾਈ ਜਾ, ਉਧਰ ਹੀ ਪਾ ਫੁੱਲੀਆਂ ਫੁੱਲੀਆਂ।
ਅੱਜ ਪਰੌਣੇ ਆਈ ਲੱਗ, ਅੱਜ ਪਰੌਣੇ ਹੋਣਾ।
ਸਹਿ ਨੂੰ ਕਿੰਨਾ ਸੋਹਣਾ ਸੂਟ ਲੱਗਦਾ।
ਦੇਖੋ ਚੱਪਲ, ਦੇਖੋ ਚੱਪਲ।
ਕਿ ਚੱਪਲ ਦੇ ਬਾਰੇ ਚੱਪਲ ਚੜੀ ਹੋਵੇ ਨਾ, ਫੇਰ ਹੁੰਦਾ ਆ ਕਿ ਅਸੀਂ ਜਾਣਾ ਕਿਤੇ।
ਚੱਪਲ ਉੱਪਰ ਚੱਪਲ ਆਪ ਹੀ ਚਾੜ ਲਈ ਤੂੰ। ਆਹ ਕੀ ਆ?
ਰੋਣੇ ਤੇ ਕਿਹੜੇ ਹੋਣੇ?
ਹੈਂ, ਆ ਕੀ ਆ?
ਪਤਾ ਨਹੀਂ ਇੱਥੇ ਪਿਆ ਧੂਫ ਆ ਕੀ ਹੈਗਾ।
ਧੂਫ ਆ।
ਧੂਫ ਕਿੱਦਾਂ ਦਾ ਉਹ ਕਾਲੇ ਰੰਗ ਦਾ?
ਇੱਥੇ ਪਿਆ ਕਹਿੰਦੇ ਸੀ ਪਿਆ ਥੱਲੇ ਝੁੰਡੇ ਤੇ ਪਿਆ।
ਕਾਲੇ ਰੰਗ ਦਾ ਵੀ ਹੁੰਦਾ ਹੀ ਆ।
ਇਹਨੂੰ ਨਾ ਮਿਲਿਆ ਲੱਗਦਾ ਹੈ ਤੂੰ।
ਆਪਾਂ ਗਏ ਉਹ ਉੱਥੇ ਮਿਲਿਆ ਹੋਣਾ ਜਦੋਂ ਆਪਾਂ ਗਏ ਸੀ ਮਾਤਾ ਦੇ।
ਪਤਾ ਕਿੱਥੋਂ ਦੇ ਲਿਆ, ਇੱਥੇ ਕਹਿੰਦੇ ਪਿਆ ਇਹ।
ਹੂੰ।
ਨਾ ਦੇ ਲੋ ਪਾਗਲ ਟਪੂਸੀਆਂ। ਇਹਨੂੰ ਤਿੰਨ ਛੁੱਟੀਆਂ ਨਾ ਤਾਂ ਟਪੂਸੀਆਂ ਮਾਰਦੀ। ਇੱਕ ਛੁੱਟੀ ਗਈ ਅੱਜ।
ਮੈਂ ਸਵੇਰੇ ਚੜ ਚੜ ਕੇ ਪਰੌਂਠੇ ਪਕਾ ਕੇ ਦੋਨੋਂ, ਉਹਨੂੰ ਪਤਾ ਨਹੀਂ ਵੀ ਛੁੱਟੀ ਹੈ।
ਹਾਂ, ਦੱਸਿਆ ਤਾਂ ਦੱਸਿਆ ਨੀ ਤੂੰ?
ਨਹੀਂ।
ਪਾਗਲ ਆ ਤੂੰ।
ਮੈਂ ਕਿਹਾ ਸਕੂਲੇ ਜਾਣਾ ਕੁੜੀ ਨੇ, ਮੈਂ ਉੱਠ ਕੇ ਪਕਾ ਤੇ।
ਲੈ ਲਾ, ਇਹ ਤਿੰਨ ਛੁੱਟੀਆਂ ਆ, ਅੱਜ ਦੀ, ਕੱਲ ਦੀ, ਪਰਸੋਂ ਦੀ।
ਹਾਂ ਲੱਗਦਾ ਚਲੋ।
ਪੰਦਰਾਂ ਅਗਸਤ ਆ ਨਾ ਅੱਜ।
ਆਹੋ ਜੀ।
ਅੱਜ ਦੇਸ਼ ਆਜ਼ਾਦ ਹੋਇਆ ਸੀ ਸਾਡਾ ਅੱਜ ਦੇ ਦਿਨ। ਤੈਨੂੰ ਪਤਾ ਅੱਜ ਕਾਹਤੋਂ ਪੰਦਰਾਂ ਅਗਸਤ ਹੈ?
ਆਂਦਾ ਪਾਕਿਸਤਾਨ ਤੇ ਇੰਡੀਆ ਲੜਾਈ, ਆਜ਼ਾਦ ਹੋਇਆ ਦੇਸ਼ ਸਾਡੇ।
ਹਾਂ, ਆਜ਼ਾਦੀ ਮਿਲੀ ਸੀ ਸ਼ਾਇਦ, ਤੈਨੂੰ ਪਤਾ।
ਅੱਜ ਮੈਂ, ਹਾਂਜੀ ਪਤਾ, ਹੁਣ ਨਹੀਂ ਪਤਾ ਮੈਨੂੰ।
ਹੂੰ, ਸ਼ੁਕਰ ਆ। ਆਹ ਦੇਖ ਲਓ ਜੀ, ਦੁਪਹਿਰ ਸਾਰੀ ਸੌਂਦੀ ਨੀ ਤੇ ਰਾਤ ਨੂੰ ਇਹਨੂੰ ਨੀਂਦ ਚੜ ਜਾਂਦਾ।
ਫੋਟੋ ਤੋੜਤੀ ਇਹਨੇ।
ਆਹੋ, ਆ ਵੀ ਕਾਰਾ ਕਰਤਾ ਇਹਨੇ, ਜਸਲੀਨ ਨੇ। ਜਸਲੀਨ ਨੇ ਫੋਟੋ ਤੋੜਤੀ ਸਾਰ, ਤੈਨੂੰ ਅਲੱਗ ਕਰਤਾ, ਦੇਖ ਲਾ।
ਦੋ ਦੋ ਬਣਾ ਦਿੱਤੀਆਂ।
ਤੋੜਦੀ ਜਸਲੀਨ ਨੇ ਤੋੜੀ।
ਲੋ ਜੀ, ਅੱਜ ਸੁੱਕੇ ਆਲੂ ਬਣਾਵਾਂਗੇ ਅਸੀਂ। ਤੇ ਮੈਂ ਮੈਂ ਪਾਇਆ ਅੱਜ ਸੂਟ ਅੱਜ। ਹਾਏ, ਹੁਣ ਮੈਂ ਚੇਂਜ ਕਰ ਲਵਾਂ, ਚੇਂਜਿੰਗ ਚੇਂਜਿੰਗ ਆ ਫੜੋ ਹੈ।
ਰੋਜ਼ ਬਣਾਉਣਾ ਵੀ ਕੀ ਆ?
ਸੁੱਕੇ ਆਲੂ ਸਹੀ ਆ, ਆਲੂ ਖਰਾਬ ਵੀ ਹੁੰਦੇ। ਕਿੰਨੇ ਖਰਾਬ ਆਲੂ ਸੁੱਟੇ ਮੈਂ, ਇਹਨਾਂ ਨੇ ਸੁੱਟੇ
ਨਹੀਂ ਤੇ ਇਹਨਾਂ ਨੂੰ ਬਣਾ ਹੀ ਲਿਆ ਕਰੋ।
ਹੈਂ?
ਇਹਨਾਂ ਨੂੰ ਬਣਾ ਹੀ ਲਿਆ ਕਰੋ।
ਤਾਂ ਹੀ ਸੁੱਕੇ ਬਣਾਉਣ ਲੱਗੀ ਸੀ।
ਦੋ ਢਾਈ ਕਿਲੋ ਆਲੂ ਖਰਾਬ ਹੋ ਗਏ। ਤੇ ਮੀਂਹ ਜਿਹੜਾ ਬਹੁਤ ਪਿਆ ਜੀ ਅੱਜ,
ਅੱਜ ਕਿੱਥੇ ਕੀ ਪਿਆ?
ਮੀਂਹ ਇੰਨਾ ਕੁ ਪਿਆ ਅੱਜ ਕਿ ਬੇਅੰਤ ਬੇਅੰਤ ਮੀਂਹ ਪਿਆ ਜੀ, ਬੇਅੰਤ। ਬਹੁਤ ਸਾਰਾ ਮੀਂਹ ਪਿਆ ਤੇ ਮੀਂਹ ਦੀ ਸੰਭਾਵਨਾ ਸੀਗੀ ਜਿਹੜੀ
ਮੈਂ ਅੱਜ ਪਾਇਆ ਸੀ ਆਹ ਸੂਟ।
ਨਿਕੰਮਾ ਸਾਰੇ ਜਹਾਨ ਦਾ।
ਏਦਾਂ ਦੇ ਸੂਟ ਗਰਮੀਆਂ ਦੇ ਸਹੀ ਲੱਗਦੇ, ਹਲਕੇ ਜਿਹੇ, ਕੱਪੜਾ ਵੀ ਸੌਫਟ ਆ।
ਹੂੰ
ਇਹ ਉਹ ਕੱਪੜਾ ਜਿਹੜਾ ਆਪਾਂ ਨੀ ਸੂਟ ਦਿੱਤੇ ਕੁੜੀਆਂ ਨੂੰ, ਉਹ ਕੱਪੜਾ ਆ।
ਉਹ ਕੱਪੜਾ ਹੈ ਇਹ ਤਾਂ ਬਹੁਤ ਕਾਟਨ ਬਹੁਤ ਨਰਮ ਹੁੰਦੀ ਹੈ, ਨਿਆਣਿਆਂ ਦੇ ਇਦਾਂ ਨਹੀਂ ਹੁੰਦੇ ਕੱਪੜੇ।
ਹੂੰ ਹਾਂ, ਸੌਫਟ ਆ, ਸੌਫਟ। ਪਾਣੀ ਆ ਗਿਆ।
ਆਲੂ ਦੇਖੋ, ਆਲੂ ਦੇਖਿਆ ਦਾਦੀ ਦਿਖਾਈ ਹੋ ਤਾਂ।
ਆਹ ਦੇਖੋ ਪੰਜ ਸੌ ਦਾ ਨੋਟ, ਇਹ ਮੈਂ ਦੇਣ ਲੱਗੀ ਮਾਤਾ ਨੂੰ।
ਆਲੂ ਦਾ ਕਲਰ
ਚੁੱਪ ਤਾਂ ਕਰ। ਬਾਕੀਆਂ ਨੂੰ ਸਾਰਿਆਂ ਨੂੰ ਆਪਾਂ ਸੂਟ ਦੇ ਦਿੱਤੇ ਸੀ ਤੇ ਮਾਤਾ ਨੂੰ ਦਿੱਤਾ ਸੀ, ਆਪਾਂ ਪੈਸੇ ਦੇ ਦੇਣੇ। ਮਾਤਾ ਚਾਹੇ ਸੂਟ ਲਵੇ ਚਾਹੇ ਕੋਲ ਰੱਖੇ।
ਸੂਟ ਰਹਿ ਗਿਆ ਹੈਗਾ ਜਾਂ ਸੂਟ ਹੀ ਲੈ ਕੇ ਦੇ ਦੋ।
ਹਾਏ ਹਾਏ, ਕੁਛ ਲੱਗ ਗਿਆ।
ਚਲੋ ਸੂਟ ਲੈਣਾ
ਚੱਲ ਦੱਸੋ ਆ ਦਾਦੀ ਦੀਆਂ ਅੱਖਾਂ ਨੂੰ।
ਹੈਂ?
ਅੱਖਾਂ ਨੂੰ
ਕੀ? ਸੂਟ ਲੈਣਾ ਮੈਂ ਤਾਂ
ਹੈਂ?
ਆ ਲਓ, ਆ ਲਓ,
ਹੱਥ ਕਰੋ, ਹੱਥ ਕਰੋ।
ਕੀ?
ਚਾਹੇ ਸੂਟ ਲੈ ਲਿਓ ਚਾਹੇ ਕੋਲ ਰੱਖ ਲਿਓ।
ਇਹ ਕਾਹਦੀ
ਤੁਹਾਨੂੰ ਨੀ ਸੂਟ ਲੈ ਕੇ ਦਿੱਤਾ ਸੀ, ਦੂਜੀਆਂ ਸਾਰੀਆਂ ਨੂੰ ਲੈ ਦਿੱਤਾ ਸੀ ਕੁੜੀਆਂ ਨੂੰ।
ਰੱਖੜੀ ਦੇ
ਆ ਨਾ ਪਾਇਓ, ਚਾਹੇ ਸੂਟ ਲੈ ਲਿਓ ਚਾਹੇ ਉਹ ਰੱਖ ਲਿਓ।
ਇਹ ਮੈਂ ਕਿਹੜਾ ਵਿਆਹ
ਉਦੋਂ ਦਿੱਤਾ।
ਆਲੂ ਦੇਖੋ ਕਿੱਦਾਂ ਨਿਕਲਿਆ, ਦੇਖੋ ਕਿੱਦਾਂ ਨਿਕਲਿਆ।
ਇਹ ਆਲੂ ਨਾ ਪਾਇਓ, ਇਹ ਸਹੀ ਨਹੀਂ ਹੁੰਦਾ।
ਕੱਢਦੇ ਕੈਂਸਰ ਦੇ ਹੁੰਦੇ ਆਲੂ ਇਹ।
ਚਾਹੇ ਸੂਟ ਲਿਓ ਚਾਹੇ ਖਰਚਿਓ।
ਆਹੋ, ਜ਼ਰੂਰ ਹੋਣੀ।
ਆਹੋ, ਜੇ ਉੱਧਰ ਦਾ ਸੂਟ ਲੈਣਾ ਤਾਂ ਉਹ ਦੱਸ ਦੋ, ਲਿਆ ਦਾਂਗੇ।
ਨਹੀਂ, ਉਹ ਜਾਣਾ ਨੀ ਲੈਣਾ, ਉਹ ਲੈਣਾ ਮੈਂ ਜੋ ਜੱਟ ਦਾ ਲੈਣਾ।
ਅੱਛਾ, ਆ ਲੈ,
ਹੂੰ।
ਜੋਰ ਜੱਟ ਦਾ ਲੈਣਾ ਨਾ ਵੀ ਪਤਾ ਨਾ
ਜੋਰ ਜੱਟ ਦਾ ਉਹਨੂੰ,
ਉਹ ਜਿੱਦਾਂ ਇਹਨਾਂ ਫਰਾਕ ਨਹੀਂ ਪਾਈ ਸੀ ਉਹਦੇ ਵਿੱਚ ਕੁੜੀ ਨੇ, ਜਿੱਦਾਂ ਮੇਰੇ ਕੋਲ ਹੀ ਕਾਲਾ ਜਿਹਾ
ਵੀ। ਅੱਛਾ ਅੱਛਾ, ਆਹੋ, ਉਹ ਵੀ ਇੰਨੇ ਦਾ ਹੀ ਆਉਂਦਾ, ਉਹ ਵੀ ਹੈਗੇ ਸੀ ਉੱਥੇ।
ਹਾਂ।
ਜੋਰ ਜੱਟ ਦਾ ਮਹਿੰਗਾ ਹੋਣਾ।
ਨਾ ਨਾ, ਪੰਜ ਸੌ ਦਾ ਆਇਆ।
ਨਹੀਂ, ਉਨੇ ਦਾ ਹੀ ਹੋਣਾ, ਉਨੇ ਦਾ ਹੀ ਹੁੰਦਾ। ਆਪਾਂ ਉਹ ਜਿਹੜੇ ਫਰਾਕ ਨਹੀਂ ਪਾਈ ਸੀ ਉੱਥੇ ਜਦ ਲੰਦਾ ਹੋਵੇ ਗਈ ਸੀ, ਜਿੱਦਾਂ ਮੇਰੇ ਤੋਂ ਵੀ ਕਾਲਾ ਸੂਟ ਆ,
ਹੂੰ।
ਆਹੋ ਆਹੋ।
ਉਹ ਦੂਜਾ ਆ ਜਾਂਦਾ। ਇਹ ਹੋਰ ਕੱਪੜਾ ਹੁੰਦਾ, ਇਹ ਹੋਰ ਕੱਪੜਾ ਮੇਰੇ ਵਾਲੇ ਸੂਟ ਦਾ ਨਾ।
ਇਹ ਫੁੱਲਾਂ ਦੇ ਤੇ ਨਹੀਂ ਉਹ ਜਿਹੜਾ।
ਆਹੋ ਆਹੋ, ਅੱਛਾ, ਜਿੱਦਾਂ ਮੇਰੇ ਤੋਂ ਕਾਲਾ ਸੂਟ ਫੁੱਲਾਂ ਵਾਲਾ, ਉਦਾਂ ਲੈਣਾ।
ਬੂਟੀਆਂ ਵਾਲਾ ਲੈ ਲਓ।
ਠੀਕ ਹੈ ਝੂਲਦੀ ਆ।
ਲਓ ਜੀ, ਇੱਧਰ ਬਣ ਚੁੱਕੇ ਆ ਜੀ ਆਪਣੇ ਆਲੂਆਂ ਦੀ ਸਬਜ਼ੀ ਬਣਾਤੀ ਆ। ਫਾਹਾ ਬਣਦਾ ਆ, ਆਲੂਆਂ ਦੀ ਸਬਜ਼ੀ ਬਣਾਤੀ ਹੈ ਜੀ। ਨਿਬੇੜਤਾ ਕੰਮ ਛੇਤੀ। ਸਿੱਧੇ ਆਲੂ ਕੱਟ ਕੇ ਵੱਢ ਕੇ ਤੇ ਵਿੱਚ ਸੁੱਟ ਦਿੱਤੇ ਆ ਤੇਲ ਦੇ, ਤੇ ਆਪਣਾ ਕੰਮ ਨਿਬੇੜ ਕੇ ਬਹਿ ਜਾਣਾ ਹੁਣ। ਲਓ ਜੀ, ਇੱਧਰ ਆ ਗਏ ਆਲੂ। ਇਹ ਸਬਜ਼ੀ ਜਿਹਨਾਂ ਨੇ ਬਣਾਈ ਉਹਨਾਂ ਦਾ ਨਾਮ ਹੈਗਾ ਜੀ।
ਆ ਪਤਾ ਆਲੂ ਕਾਹਤੋਂ ਪਾਉਣ ਲੱਗੀ ਇੱਕ ਮੈਂ?
ਹੂੰ।
ਬੁੱਝੋ।
ਬੁੱਝਣਾ ਕੀ ਆ?
ਬੁੱਝੋ, ਕੋਈ ਦਿਮਾਗ 'ਚ ਗੱਲ ਆਉਂਦੀ ਹੋਵੇ।
ਕੋਈ ਨਹੀਂ ਆਉਂਦੀ ਸਾਡੇ ਦਿਮਾਗ।
ਕੋਈ ਵੀ ਨਹੀਂ ਆਉਂਦੀ।
ਦਿਮਾਗ ਹੋਵੇ ਤੇ ਚੱਲੇ।
ਤੁਹਾਡਾ
ਦਿਮਾਗ ਹੋਵੇ ਤੇ ਚੱਲੇ, ਦਿਮਾਗ ਹੀ ਹੈ ਨਹੀਂ ਤਾਂ ਅਕਲਾਂ ਬਾਝੋਂ ਖੂਹ ਖਾਲੀ ਕਹਿੰਦੇ ਤੇ ਸਿਆਣੇ ਉਹਦੀ ਥੋੜੀ ਕਹਿੰਦੇ ਆ ਸਿਆਣੇ।
ਫੇਰ ਬੁੱਝੋ।
ਸਿਆਣੇ ਬਣ ਜਾਓ। ਕੀ ਬੁੱਝਾਂ?
ਬੁੱਝੋ। ਕਾਹਦੇ ਲਈ ਪਾਉਣੀ ਆਲੂ?
ਕਾਹਤੇ ਪਾਉਣੀ ਦੱਸ?
ਇਹ ਜਸਲੀਨ ਲਈ ਤੇ ਸੈਦੂ ਲਈ।
ਹੂੰ ਹੂੰ।
ਉਹ ਦੇਖਦਾ
ਕੀ ਕਹਿੰਦੇ?
ਜਸਲੀਨ ਤੇ ਸੈਦੂ ਲਈ ਪਾਇਆ। ਇਹਨਾਂ ਨੂੰ ਆਲੂ ਥੋੜੇ ਦੇ ਦੂੰਗੀ, ਮੈਂ ਕਿਹਾ ਭੁੰਨ ਕੇ।
ਅੱਜ ਜੀ ਕੱਲੀ ਆਲੂਆਂ ਦੀ ਸਬਜ਼ੀ ਖਾਣੀ ਆ ਆਪਾਂ।
ਆਲੂ ਨੀ ਸਾਡੇ ਖਰਾਬ ਹੋਈ ਜਾਂਦੇ ਸੀ ਤੇ ਆਪਾਂ ਕਿਹਾ ਚੱਲ ਸਬਜ਼ੀ ਬਣਾ ਲੈਂਦੇ ਆ, ਸੁੱਕੇ ਆਲੂ ਬਣਾ ਲੈਂਦੇ
ਹੂੰ। ਨਾਲੇ ਸੌਖਾ ਕੰਮ ਆ ਇਹ ਆਲੂਆਂ ਵਾਲਾ। ਆਲੂ
ਤਾਂ ਕਰਕੇ।
ਬਾਕੀ ਸਬਜ਼ੀਆਂ ਨਾਲੋਂ ਛੇਤੀ ਨਹੀਂ ਬਣਦੀ ਇਹ?
ਨਾ, ਛੇਤੀ ਬਣਦੀ ਆ।
ਹੂੰ।
ਜੇ ਸਵਾਦ ਬਣਾਉਣੀ ਹੋਵੇ ਫੇਰ ਨੀ ਛੇਤੀ ਬਣਦੀ। ਜੇ ਤੜਕਾ ਲਾ ਕੇ ਸਿੱਧੇ ਪਾਉਣੇ ਹੋਣ ਫੇਰ ਸਵਾਦ ਫੇਰ ਬਣ ਜਾਂਦੀ।
ਅੱਛਾ।
ਮੈਂ ਪਹਿਲਾਂ ਇਹਨਾਂ ਨੂੰ ਤਲਣੇ ਆਲੂਆਂ ਨੂੰ, ਪਹਿਲੇ ਘੰਟਾ ਬੈਠਣਾ ਪੈਣਾ ਇੱਥੇ ਮੈਨੂੰ, ਜਿੰਨਾ ਚਿਰ ਹੁੰਦੇ ਨੀ ਇਹ।
ਅੱਛਾ ਅੱਛਾ ਅੱਛਾ।
ਫੇਰ ਇਹਨਾਂ ਨੂੰ ਤੜਕਾ ਲਾਉਣਾ ਜੇ ਸਵਾਦ ਬਣਾਉਣੇ ਆ। ਜੇ ਨਹੀਂ ਸਵਾਦ ਬਣਾਉਣੇ ਫਿਰ ਤੜਕਾ ਲਾ ਕੇ ਵਿੱਚ ਪਾ ਲਓ।
ਹਾਂ, ਅੱਛਾ ਅੱਛਾ, ਠੀਕ ਹੈ। ਹੋਰ?
ਅੱਛਾ ਅੱਛਾ ਕੀ ਹੁੰਦਾ?
ਅੱਛਾ।
ਜੇ ਸਵਾਦ ਬਣਾਉਣੇ ਆ ਫਿਰ ਇਹਨਾਂ ਨੂੰ ਤੇਲ 'ਚ ਤਲ ਲਓ ਪਹਿਲਾਂ ਤੇ ਫਿਰ ਬਾਅਦ ਤੜਕਾ ਲਾਓ, ਨਾਲ ਵਿੱਚ ਪਾਓ ਜੀਰਾ।
ਅੱਛਾ। ਹੂੰ ਹੂੰ।
ਹੁਣ ਮੈਂ ਇਹਦੇ ਵਿੱਚ ਨਾ ਥੋੜਾ ਜਿਹਾ ਨਮਕ ਪਾਉਂਗੀ।
ਵਧੀਆ। ਹੂੰ।
ਆ ਨਮਕ ਲੈ ਲਓ, ਇਹਨੂੰ ਪਾ ਲਓ ਵਿੱਚ ਇਹਦੇ,
ਆ ਲਓ ਜੀ, ਆਪਾਂ ਪਾਣਾ ਜੀ ਨਮਕ ਤੇ ਇੱਧਰ ਪਿਆਜ਼ ਵੀ ਆਪਾਂ ਖਿਲਾਰੇ ਪਏ ਆ ਤੇ ਨਮਕ ਨੂੰ ਵੀ ਇਹਦੇ ਉੱਪਰ ਖਿਲਾਰ ਦੇਣਾ ਹੈਗਾ ਆ ਤੇ ਅੱਗ ਜਿਹੜੀ ਧੀਮੀ ਧੀਮੀ ਬਾਲ ਲੈਣੀ ਆ ਤੁਸੀਂ ਜੀ। ਤੇ ਆਲੂ ਕੱਟਣ ਤੁਸੀਂ ਲਾ ਦੇਣਾ ਆਪਣੀ ਸੱਸ ਨੂੰ, ਜੇ ਸੱਸ ਘਰ ਵਿਹਲੀ ਆ ਤੇ ਸੱਸ ਦੇ ਹੱਥ ਆਲੂ ਫੜਾ ਦੇਣੇ ਆ ਕਿੱਲੋ ਦੋ ਕਿੱਲੋ।
ਕਿਉਂਕਿ ਟਾਈਮ ਲੱਗਦਾ ਇਹਨਾਂ ਨੂੰ ਕੱਟਣ ਨੂੰ।
ਆਪੇ ਸਿਰ ਖਪਾਈ ਕਰੀ ਜਾਵੇ, ਉਹ ਨਾ ਕਰੇ। ਜਿੱਲੇ ਉਹਨੇ ਕੱਟ ਕੇ ਦੇ ਦਿੱਤੇ ਤੁਹਾਨੂੰ ਤਾਂ ਤੁਸੀਂ ਚੁੱਲ੍ਹੇ ਕੋਲ ਆ ਕੇ ਬਹਿ ਜਾਣਾ ਆ। ਤੇ ਜੇ ਤਾਂ ਸੱਸ ਆਲੂ ਕੱਟ ਕੇ ਦੇਣ ਦੀ ਠੀਕ ਆ, ਜੇ ਨਹੀਂ ਕੱਟ ਕੇ ਦਿੰਦੀ ਤੇ ਡਾਂਗ ਲਓ ਚੱਕ ਤੇ ਸੱਸ ਦੁਆਲੇ ਹੋ ਜਾਓ। ਤੇ ਜੇ ਸੱਸ ਕਬੱਤੀ ਆ ਤੇ ਫਿਰ ਡਾਂਗ ਨਾ ਚੱਕਿਓ ਭਾਈ, ਫਿਰ ਡਾਂਗ ਉਲਟੀ ਵੀ ਵਰ ਸਕਦੀ ਆ। ਇਸ ਕਰਕੇ ਆਪਣੀ ਸੇਫਟੀ ਦੇ ਨਾਲ ਕੰਮ ਕਰਨਾ ਇਹ ਜਿਹੜੇ ਵੀ ਕਰਨਾ ਹੈਗਾ, ਤੇ ਪਹਿਲੇ ਆਪਣੀ ਸੇਫਟੀ ਜ਼ਰੂਰੀ ਰੱਖਿਓ ਜੀ, ਫਿਰ ਡਾਂਗ ਚੱਕਿਓ। ਹਾਂ, ਜੇ ਸੱਸ ਭੋਲੀ ਭਾਲੀ ਆ ਫਿਰ ਡਾਂਗ ਤੁਸੀਂ ਚੱਕ ਸਕਦੇ ਆ, ਜੇ ਸੱਸ ਅੱਗੇ ਕਬੱਤੀ ਆ ਤੇ ਨੂੰਹ ਭੋਲੀ ਭਾਲੀ ਆ ਤਾਂ ਫਿਰ ਨਾ ਚੱਕਿਓ।
ਰੁਕਿਓ।
ਸੱਸੂ ਜਿਹੜੀ ਆ ਬਾਹਰ ਲੈ ਗਈ ਆ ਘੁਮਾਉਣ ਨੂੰ ਦਾਦੀ ਆਪਣੀ ਨੂੰ, ਕਿ ਦਾਦੀ ਦੀ ਵੀ ਸੈਰ ਕਰਾਊਗੀ। ਦਾਦੀ ਕਹਿੰਦੀ ਮੈਂ ਤਾਂ ਡਿੱਗਦੀ ਫਿਰਦੀ ਆ ਮੈਂ, ਤੇ ਉਹ ਕਹਿੰਦੀ ਡਿੱਗਣਾ ਤਾਂ ਬਾਹਰ ਜਾ ਕੇ ਡਿੱਗੋ, ਅੰਦਰ ਨਾ ਡਿੱਗੋ। ਬਾਹਰ ਲੈ ਗਈ ਧੱਕੇ ਨਾਲ।
ਹੁਣ ਆਪਾਂ ਪਾਵਾਂਗੇ ਜੀਰਾ।
ਤੇ ਇਹ ਲੈ ਲਿਆ ਜੀ ਆਪਾਂ ਜੀਰਾ। ਜੇ ਥੋੜ੍ਹਾ ਬਹੁਤਾ ਹੈਗਾ ਜੀਰਾ ਤੁਹਾਡੇ ਘਰ ਦੇ ਵਿੱਚ ਠੀਕ ਆ, ਨਹੀਂ ਤਾਂ ਤੁਸੀਂ ਦੁਕਾਨ ਤੋਂ ਪੰਜ ਦਸ ਰੁਪਏ ਤੋਂ ਲੈ ਕੇ ਆ ਸਕਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਦੁਕਾਨਾਂ ਬਹੁਤ ਜ਼ਿਆਦਾ ਖੁੱਲ੍ਹ ਗਈਆਂ ਨੇ।
ਨਹੀਂ ਨਹੀਂ ਤਾਂ ਰਹਿਣ ਵੀ ਦੇ ਸਕਦਾ, ਜ਼ਰੂਰੀ ਨੀ ਜੀਰਾ ਪਾਉਣਾ ਹੀ।
ਹੈਂ,
ਜ਼ਰੂਰੀ ਨਹੀਂ ਜੀਰਾ ਪਾਉਣਾ ਹੀ ਆ।
ਆਹੋ, ਪਿੰਡਾਂ 'ਚ ਬਥੇਰੀਆਂ ਦੁਕਾਨਾਂ, ਹਰ ਇੱਕ ਮੁਹੱਲੇ 'ਤੇ ਇੱਕ ਦੁਕਾਨ ਆ ਹੁਣ,
ਫਿਰ ਬੰਦਾ ਕਹਿ ਦਿੰਦਾ ਆਲੂ ਜੀਰਾ ਬਣਾਇਆ ਸੀ। ਆਲੂ ਜੀਰਾ, ਆਲੂ ਜੀਰਾ ਬਹੁਤ ਫੇਮਸ ਆ।
ਹਰੇਕ ਮੁਹੱਲੇ 'ਚ ਇੱਕ ਦੁਕਾਨ ਆ ਹੁਣ। ਤੇ ਆਲੂ ਜੀਰਾ ਅਸੀਂ ਬਣਾ ਲਿਆ ਜੀ, ਤੇ ਇਹਦੇ ਨਾਲ ਆਪਾਂ ਡਬਲ ਰੋਟੀਆਂ ਜਿਹੜੀਆਂ ਰੱਖ ਲੈਣੀਆਂ ਨਾਲ, ਤੇ ਡਬਲ ਰੋਟੀਆਂ ਦੇ ਨਾਲ ਖਾਣੀ ਆ। ਡਬਲ ਰੋਟੀ ਨਾਲ ਖਾਣੀ, ਰੋਟੀ ਨਾਲ ਖਾਣੀ?
ਰੋਟੀ ਬਣਾਈ ਆ।
ਤੇ ਰੋਟੀ ਬਣਾਈ ਆ। ਭਾਂਡੇ ਦਾ ਉੱਥੇ ਇੱਦਾਂ ਚਿਣੇ ਆ ਜਿੱਦਾਂ ਹਲਵਾਈਆਂ ਦੀ ਰਸੋਈ ਹੁੰਦੀ ਹੈ।
ਚਲੋ ਜੀ,
ਤੇ ਲਓ ਜੀ, ਇੱਧਰ ਇਹਨਾਂ ਨੇ ਕਰ ਲਈ ਆ ਰੈਡੀ, ਤੇ ਹੁਣ ਰਹਿ ਗਿਆ ਰੋਟੀ ਦਾ ਕੰਮ ਇਕੱਲਾ,
ਰੈਡੀ ਕਿੱਥੋਂ ਤੜਕਾ ਲਾਉਣਾ ਉਹਨੂੰ।
ਤੜਕਾ ਲਾਉਣਾ ਆ। ਤੇ ਇੱਧਰ ਜੱਸੂ ਸਾਡੀ ਦੇ ਦਾ ਕੀ ਕਰਨ ਗਈ ਆ। ਨਾਲ ਨਾਲ ਤੁਹਾਨੂੰ ਬਾਹਰ ਵੀ ਨਿਗਾਹ ਮਰਾ ਦਿੰਦੇ ਸਾਡੇ ਰਸਤੇ ਵਿੱਚ ਕੀ ਕੀ ਚੱਲ ਰਿਹਾ। ਉਹ ਲਓ ਜੀ, ਉੱਧਰ ਆ ਰਹੇ ਦਾਦੂ ਦੇ ਨਾਲ ਬੱਚੇ, ਜੱਸੂ ਉਹ ਘੁੰਮ ਰਹੀ ਆ ਉੱਧਰ, ਅੱਜ ਇੱਧਰ ਘੁੰਮ ਰਹੀ ਆ। ਤੇ ਇਹ ਆ ਜੀ ਸਾਡੇ ਆਪਣੇ ਘਰ ਆ ਜੀ ਚਾਰ ਪੰਜ ਜਿਹੜੇ ਹੈਗੇ ਇੱਧਰ। ਤੇ ਇੱਧਰ ਸੈਜੂ ਦੇਖ ਲਓ ਕਰਦੀ ਪਈ ਹੈਗੀ ਆ, ਤੇ ਉੱਧਰ ਜੱਸੂ ਜਿਹੜੀ ਆ ਇੱਦਾਂ ਗਲੀਆਂ 'ਚ ਘੁੰਮਦੀ, ਕਹਿੰਦੀ ਰਾਤ ਤੱਕ ਮੈਨੂੰ ਇੱਦਾਂ ਘੁਮਾਓ। ਆਹ ਦੇਖ ਕਿੱਥੋਂ ਆਈ ਇਹ, ਲੈ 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 ਲੈ, ਚੱਲ ਚੱਲ ਅੰਦਰ ਚੱਲ ਹੁਣ, ਆ ਜਾ ਆ ਜਾ ਆ ਜਾ ਆ ਜਾ, ਚਲੋ ਅੰਦਰ, ਜਾਨਵਰਾਂ ਦਾ ਕੋਈ ਪਤਾ ਨਹੀਂ ਹੁੰਦਾ, ਚਲੋ। ਹੂੰ, ਉਹਦੇ ਨੂੰ ਮਾੜੇ ਮਾੜੇ ਪੱਟੇ। ਚਲੋ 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 ਚਲੋ,
ਹੁਣ ਮਨ ਕੇ
ਚੱਲ ਚੱਲ ਅੰਦਰ ਬਹਿ ਜਾ ਹੁਣ।
ਉਹ ਲਿਆਇਓ ਮਸ਼ੀਨ ਮਿਰਚਾਂ ਕੁੱਟਣ ਵਾਲੀ। ਕੱਲਾ ਲੈ, ਤੁਹਾਨੂੰ ਕੋਈ ਪਤਾ ਵੀ ਹੁੰਦਾ ਕਦੀ?
ਮੈਨੂੰ ਪਤਾ ਕਿੱਥੇ ਮਿਰਚਾਂ ਕੁੱਟਣ ਵਾਲੀ।
ਚੇਤਾ ਹੀ ਭੁੱਲ ਗਿਆ ਲਿਆਉਣ।
ਮਿਰਚਾਂ ਕੁੱਟਣੇ ਵਾਲੀ ਮਸ਼ੀਨ। ਠੰਡਾ ਜਿਹਾ ਅੱਜ। ਤੇ ਕੱਢ ਲਓ ਬਾਹਰ ਇੱਥੇ।